ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਇਸ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਬਹੁਤ ਦਿਨਾਂ ਬਾਅਦ, ਮਹੀਨਾ ਡੇਢ ਮਹੀਨਾ ਹੀ ਹੋ ਗਿਆ ਹੋਣਾ, ਬਹੁਤ ਦਿਨਾਂ ਬਾਅਦ ਬਾਹਰ ਧੁੱਪੇ ਬੈਠ ਕੇ ਰੋਟੀ ਖਾ ਰਹੇ ਹਾਂ। ਬਹੁਤ ਸੋਹਣੀ ਧੁੱਪ ਲੱਗੀ ਹੋਈ ਆ। ਇੱਧਰ ਵੇਖੋ, ਪਰੌਂਠੀ ਚਾय ਕੇ ਸਾਥ ਪਰੌਂਠੀ ਨਾਸ਼ਤਾ। ਮੋਸਟਲੀ ਸਾਡੇ ਨਾਸ਼ਤਾ ਇਹੀ ਹੁੰਦਾ, ਚਾਹ ਦੇ ਨਾਲ ਪਰੌਂਠੀ। ਸਵੇਰੇ ਕੋਈ ਵੀ ਸਬਜ਼ੀ ਖਾ ਕੇ ਨਹੀਂ ਰਾਜੀ, ਬੱਚੇ ਵੀ ਨਹੀਂ, ਕੋਈ ਵੀ ਨਹੀਂ। ਹੋਰ ਦੱਸੋ?
ਬਸ ਵਧੀਆ, ਵਿਆਹ ਦੇ ਸੀਜ਼ਨ ਆ ਗਏ ਆ ਤੇ ਕੰਮ ਚੱਲ ਰਿਹਾ ਧੜਾ ਧੜ।
ਵਿਆਹ ਦੇ ਸੀਜ਼ਨ, ਵਿਆਹ ਚੱਲ ਵੀ ਰਿਹਾ। ਹਾਂ, ਵਿਆਹ ਦੀਆਂ ਤਿਆਰੀਆਂ।
ਚਲੋ ਧੁੱਪਾਂ ਚੜ੍ਹ ਗਈਆਂ, ਹਰ ਇੱਕ ਨੂੰ ਹੁੰਦਾ ਵੀ ਹਾਂ ਸ਼ਾਪਿੰਗ ਕਰਾ ਦਿੰਦੇ ਆ।
ਸ਼ਾਪਿੰਗ ਕਰਾ ਦਿਓ ਥੋੜੀ ਜਿਹੀ ਹੋਰ।
ਅੱਜ ਮੈਂ ਤੈਨੂੰ ਸਿਰ ਵਾਲੀਆਂ ਸੂਈਆਂ ਤੇ ਨੇਲ ਪੇਂਟ ਦੇ ਇੱਕ ਅੱਧੀ ਡੱਬੀ ਲਿਆ ਦੂੰਗਾ।
ਮੈਂ ਜੁੱਤੀ ਲੈਣੀ, ਜੁੱਤੀ। ਨੇਲ ਪੇਂਟ ਦੀ ਡੱਬੀ ਕੀ ਕਰਨੀ ਮੈਂ? ਨੇਲ ਪੇਂਟ ਦੀ ਸ਼ੀਸ਼ੀ ਹੁੰਦਾ ਵੈਸੇ,
ਠੀਕ
ਡੱਬੀ ਨੂੰ। ਤੁਸੀਂ ਆਪਣਾ ਕਲਚਰ ਭੁੱਲਦੇ ਜਾਣ ਡੇ ਜੀ, ਸ਼ੀਸ਼ਿਆਂ ਤੋਂ ਡੱਬੀਆਂ ਦੇ।
ਠੀਕ। ਇਹ ਕਲਚਰ ਹੈ ਕਿ ਪਾਰਲਰ ਦਾ ਸਮਾਨ ਹੈ?
ਆ ਸਾਡੇ ਲਈ ਤੇ ਕਲਚਰ ਹੀ, ਤੁਹਾਡੇ ਲਈ ਹੋਊਗਾ ਪਾਰਲਰ ਦਾ ਸਮਾਨ।
ਸਿੱਧੇ ਚਰਖੇ ਚੇਤੇ ਕਰਾਉਂਗੇ।
ਉਹ ਤੇ ਮੈਨੂੰ ਪਤਾ, ਉਹ ਤੇ ਥੋੜਾ ਬਹੁਤਾ ਪਤਾ, ਉਹ ਚਰਖਿਆਂ ਦਾ ਹਵੇਲੀਆਂ ਜੀ ਵਿਚਾਰੇ ਵੇਖੇ ਆ।
ਹੂੰ, ਸੱਭਿਆਚਾਰ ਭੁੱਲ ਗਿਆ ਨਾ ਮੈਂ, ਸ਼ੀਸ਼ੀ ਨੂੰ ਡੱਬੀ ਕਹਿ ਤਾ।
ਤੁਸੀਂ ਹਵੇਲੀ ਨਹੀਂ ਖੜਿਆ ਨੂੰ ਕਦੀ ਤੇ ਉਹਨਾਂ ਤੇ ਬਣਾਈਆਂ ਕਿ ਚਲੋ ਆ ਗਏ ਤੇ ਆਪਣਾ ਸੱਭਿਆਚਾਰ ਯਾਦ ਰੱਖਣ।
ਹੂੰ, ਕੱਟਦੇ ਆ।
ਹੂੰ, ਨਾਲੇ ਹਵੇਲੀ ਘੁਮਾ ਕੇ ਲਿਆਓ, ਨਾਲੇ ਸ਼ਾਪਿੰਗ ਕਰਾ ਕੇ ਲਿਆਓ, ਜੁੱਤੀ ਦਵਾ ਕੇ ਲਿਆਓ।
ਮੈਂ ਆਪਣੀ ਗਲਤੀ ਮਹਿਸੂਸ ਕਰਨ ਡਿਆ, ਕੋਈ ਨੀ, ਛੇਤੀ ਕੱਟ।
ਆਉਂਦੇ ਹੀ ਪਹਿਲਾਂ ਆਪਣੇ ਵਲੌਗ ਸ਼ਾਰਟਸ।
ਮੇਰਾ ਸਿਰ ਪੀੜ ਹੋਣ ਡਿਆ ਸੀ।
ਸਿਰ ਪੀੜ ਹੋਣ ਡਿਆ ਸੀ, ਹੋਣ ਡਿਆ ਸੀ ਨਾ, ਹੁਣ ਤੇ ਨਹੀਂ ਨਾ ਹੋਣ ਡਿਆ।
ਹੁਣ ਵੀ ਹੋਣ ਡਿਆ ਵਾ।
ਅੱਛਾ,
ਦਵਾਈ ਦੇ ਦਿਓ।
ਹੁਣ ਮੈਂ ਤੁਹਾਨੂੰ ਯੂਨੀਫਾਰਮ ਬਦਲ ਕੇ ਮਿਲਦਾ ਹਾਂ।
ਹੂੰ,
ਹੁਣ ਮੈਂ ਤੁਹਾਨੂੰ ਆਪਣੀ ਯੂਨੀਫਾਰਮ ਬਦਲ ਕੇ ਮਿਲਦਾ ਗਾਇਸ।
ਟਿਫਨ
ਟਿਫਨ ਰੱਖਦਾ।
ਕਿਚਨ ਚ ਰਾਤਾ ਆ। ਬੜਾ ਸਿਆਣਾ ਬੱਚਾ।
ਅੱਜ ਯਾਰ ਪੜ੍ਹਾਈ ਜ਼ਿਆਦਾ ਹੀ ਮਿਲੀ ਹੈ, ਛੁੱਟੀ ਕਰਾ ਦਿਓ ਕੱਲ।
ਓਏ ਹੋਏ ਹੋਏ, ਓ ਵਲੋਗ ਛੁੱਟੀ ਕਰਾ ਦੋ। ਇੱਥੇ ਕੋਈ ਛੁੱਟੀ ਨਹੀਂ ਹੋਣੀ। ਚਲੋ ਜਾਓ ਪੁੱਤ, ਪੜੋ, ਜਾਓ ਪਹਿਲਾਂ ਚੇਂਜ ਕਰਕੇ ਆਓ।
ਪੂਰਾ ਦਿਨ ਹੀ ਲੱਗ ਜਾਂਦਾ ਵਾ।
ਕੋਈ ਨਹੀਂ, ਪੂਰਾ ਦਿਨ ਨਹੀਂ ਲੱਗਦਾ, ਥੋੜਾ ਮੈਨੇਜਮੈਂਟ ਕਰਨਾ ਪੈਂਦਾ ਟਾਈਮ ਦਾ। ਤੂੰ ਪੂਰਾ ਦਿਨ ਹੀ ਬੈਠਾ ਰਹਿਣਾ ਵਾ। ਇਹ ਮੁੰਡਾ ਵਿਹਲਾ ਹੀ ਰਹਿੰਦਾ ਵਾ, ਵੇਖ ਲਓ। ਜੇ ਕਿਤੇ ਵੀ ਜੇ ਕਿਤੇ ਵੀ ਝੂਠ ਬੋਲੂਗਾ ਵੀ ਮੈਂ ਕੰਮ ਕਰਦਾ ਵਾਂ।
ਮੇਰੀ ਵੀ ਸ਼ਕਲ ਵੇਖ ਲਓ ਸਾਰੇ।
ਇਹ ਮੁੰਡੇ ਕੰਮ ਕਰਦੇ।
ਬੜਾ ਕੰਮ ਕਰਦੇ, ਗੁੰਡੇ ਡਾ ਵੀ ਆਏ।
ਹਾਂ, ਤੇ ਸਾਰੇ ਕੁਛ ਕਰਦੇ ਆ ਨਾ, ਕੰਮ ਵੀ ਕਰਦੇ ਆ, ਐਂਟਰਟੇਨਮੈਂਟ ਵੀ ਕਰਦੇ, ਖੇਡਦੇ ਵੀ, ਹੈਨਾ? ਓਏ, ਮੇਰੀ ਗੱਲ ਸੁਣ ਮਨੀਸ਼, ਦੋ ਕੁ ਡੱਬੇ ਉਹਨੂੰ ਚੁਕਾ ਲਾ। ਹਾਂ, ਪੰਗੇ ਨਾ ਲਿਆ ਕਰੋ। ਲੱਕ ਲੁੱਕ ਨੂੰ ਵਾਲ ਪੈ ਗਏ ਨਾ, ਮੇਰੇ ਭਾਂਦੇ ਪਾਓਗੇ ਮੁੜ ਕੇ, ਮੈਂ ਕੀ ਕਰੂੰਗੀ? ਹਾਂਜੀ, ਆ ਗਏ ਜੀ? ਕਿੱਥੋਂ? ਹੈਲੋ ਜੀ, ਮੈਂ ਹੁਣ ਚੱਲੀ ਆ ਉੱਪਰ। ਓ ਮਾਈ ਗੋਡ, ਉੱਪਰ ਤੇ ਹਨੇਰਾ ਹੀ ਬੜਾ ਕੀਤਾ। ਮਨੀਸ਼, ਮਨੀਸ਼, ਮਨੀਸ਼! ਉਹ ਨਾ, ਉੱਪਰ ਵੀ ਨਹੀਂ ਲਾਈਟ ਜਗਣ ਡਈ, ਕਿੱਥੇ ਗਏ ਜੇ? ਮਨੀਸ਼, ਮਨੀਸ਼! ਓਏ, ਪਿੱਛੇ! ਓਏ, ਮੈਨੂੰ ਡਰਾ ਦੇ ਨਾ ਸੱਚੀ, ਹੱਦ ਹੋ ਗਈ ਤੁਹਾਡੀ ਵਾਲੀ। ਲਾਈਟ ਕਿਉਂ ਬੰਦ ਕੀਤੀ? ਔਨ ਕਰੋ, ਔਨ ਕਰੋ। ਇੱਧਰ ਵੇਖ ਲਓ ਇਹਨਾਂ ਦਾ ਹਾਲ, ਮੈਨੂੰ ਡਰਾਤਾ। ਚਲੋ ਜੀ, ਹੁਣ ਟਾਈਮ ਹੋ ਗਿਆ ਵਾ ਮੇਰਾ ਘਰ ਜਾਣ ਦਾ। ਹੁਣ ਦੁਕਾਨ ਹੈਗੀ ਆ ਇਹਨਾਂ ਦੇ ਸਾਰੇ ਆ ਜਿਹੜੇ ਆ। Bye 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 bye.
bye. ਪਾਪਾ ਸਾਈਡ।
ਪਾਪਾ ਸਾਈਡ ਹੋ ਜਾਓ, ਕਿਤੇ ਉਹਦਾ ਟੀਵੀ ਨਾ ਮਿਸ ਹੋ ਜੇ। ਇਹ ਨਹੀਂ ਆ ਵੀ ਦੋ ਮਿੰਟ ਮਾਂ ਪਿਓ ਆਏ ਆ ਹੁਣ ਤੇ ਕੋਈ ਗੱਲਬਾਤ ਦੱਸੀਏ, ਸੁਣਾਈਏ, ਬਸ ਟੀਵੀ, ਟੀਵੀ, ਟੀਵੀ।
ਹਾਂ, ਹੁਣੇ ਤੇ ਮੈਂ ਪੜ੍ਹਾਈ ਕਰਕੇ ਹਟਿਆ ਵਾਂ।
ਹਾਂ, ਇੱਧਰ ਆ ਪੜ੍ਹਾਈ ਕਰਨ ਡਈ ਹੈ। ਹੈਲੋ, ਸੀਰਤ ਨੂੰ ਹੋਇਆ ਜ਼ੁਕਾਮ ਦੇ ਨੂੰ ਦਵਾਈ ਲਿਆ ਦਿਓ।
ਛੁੱਟੀ ਵੀ ਕਰਾ।
ਛੁੱਟੀ ਨਹੀਂ ਕਰਾਉਣੀ।
ਸੋ ਗਾਇਸ, ਹੁਣ ਮੈਨੂੰ ਹੋਇਆ ਇੱਕ ਜ਼ੁਕਾਮ ਤੇ ਮੇਰਾ ਬੈਠਾ ਹੈ ਵਾ ਗਲਾ, ਤੇ ਇੱਧਰ ਮੰਮਾ ਕਰਨ ਡੇ ਆ ਕੰਮ।
ਹਾਂਜੀ।
ਆਹ ਵੇਖੋ, ਮੰਮਾ ਕੰਮ ਕਰਨ ਡੇ ਆਪਣਾ ਦੁਕਾਨ ਦਾ ਤੇ ਆ ਵੇਖਣ ਡਿਆ ਵਾ ਟੀਵੀ। ਉਹ ਉਹ ਆ ਟੀਵੀ ਵੇਖਣ ਡਿਆ ਵਾ। ਇਹਨੇ ਈਅਰਫੋਨ ਲਾਏ ਕੰਨਾਂ 'ਚ। ਤੇ ਅੱਜ ਇਹਨੇ ਮੰਮਾ ਤੋਂ ਕੀ ਡਿਮਾਂਡ ਕੀਤੀ ਸੀ?
ਹੀ ਹੈਡ ਹੈੱਡਫੋਨ ਵਾਹ, ਇਹਨੂੰ ਮੈਂ ਲੈ ਕੇ ਦਿੰਦੀ ਹੈੱਡਫੋਨ।
ਹੈੱਡਫੋਨ।
ਹੈੱਡਫੋਨ ਲੈ ਕੇ ਦਿਓ ਮੈਨੂੰ, ਮੈਨੂੰ ਟੀਵੀ ਵੇਖਣ 'ਚ ਪ੍ਰੋਬਲਮ ਹੁੰਦੀ ਆ, ਮੈਨੂੰ ਹੈੱਡਫੋਨ ਲੈ ਕੇ ਦਿਓ। ਦੱਸ, ਇਹਦੇ ਹੁਣ ਟੀਵੀ ਵੇਖਣ ਨੂੰ ਵੀ ਮੈਂ ਮਤਲਬ ਵੀ ਪੂਰਾ ਕੰਫਰਟੇਬਲ ਇਹਨੂੰ ਇਨਵਾਇਰਨਮੈਂਟ ਦਵਾਂ ਕਿ ਟੀਵੀ ਵੇਖਣ ਲੱਗਾ ਵਾ। ਬਹੁਤ ਇਹ ਪੜ੍ਹਾਈ ਹੈ ਨਾ ਇਹਦੀ।
ਇੱਥੇ ਦਾ ਇੱਕ ਅਲੱਗ ਸੋਫਾ ਲਵਾ ਦਿਓ ਟੀਵੀ ਵੇਖਣ ਲਈ ਕੰਫਰਟੇਬਲ।
ਹਾਂ, ਇੰਨੀ ਕੰਫਰਟ ਜ਼ੋਨ ਭਾਲਦਾ ਵਾ ਨਾ, ਬਹੁਤ ਜ਼ਿਆਦਾ।
ਬਸ ਇੱਕ ਹੈੱਡਫੋਨ ਦੇ ਦਿਓ, ਫਿਰ ਕੰਫਰਟ ਜ਼ੋਨ।
ਅੱਛਾ, ਬਾਹਰ ਹੋ ਗਿਆ ਬਹੁਤ ਜ਼ਿਆਦਾ ਹਨੇਰਾ, ਵੱਜ ਚੁੱਕੇ ਰਾਤ ਦੇ ਸਾਢੇ ਅੱਠ, ਪਰ ਸਾਢੇ ਅੱਠ ਹੀ ਇੰਨਾ ਹਨੇਰਾ ਹੋਇਆ ਹੁੰਦਾ ਨਾ। ਸਾਢੇ ਅੱਠ ਵੀ ਤੇ ਹਨੇਰਾ ਹੀ ਹੁੰਦਾ, ਪਰ ਗਰਮੀ 'ਚ ਥੋੜ੍ਹਾ ਜਿਹਾ ਦਿਨ ਵੱਡੇ ਹੁੰਦੇ ਆ ਨਾ, ਇਸ ਵੇਲੇ ਵੀ ਥੋੜ੍ਹਾ ਥੋੜ੍ਹਾ ਚਾਨਣ ਹੁੰਦਾ। ਮੈਨੂੰ ਭੁੱਲ ਗਿਆ ਸੀ ਕੱਪੜੇ ਸਟੈਂਡ ਤੋਂ ਲਾਹੁਣ ਦਾ ਚੇਤਾ, ਤੇ ਹੁਣ ਮੈਂ ਕੱਪੜੇ ਲਾਹੁਣ ਤੇ ਆਈ ਹਾਂ, ਬਟ ਮੈਨੂੰ ਲੱਗਦਾ ਕੱਪੜੇ ਨਹੀਂ ਪਾਉਣੇ ਹੀ, ਮੈਨੂੰ ਲੱਗਦਾ ਥੋੜ੍ਹੇ ਥੋੜ੍ਹੇ ਸਿੱਲੇ ਹੋਏ ਆ। ਚਲੋ ਅੰਦਰ ਪਾ ਛੱਡਦੇ ਹਾਂ। ਹੋਰ ਲਾਈਟ ਬਾਥਰੂਮ ਤੇ ਜਗਣ ਡਿਆ। ਹੋਰ ਚਲੋ ਜੀ, ਇਸੇ ਨਾਲ ਹੀ ਕਰਦੇ ਹਾਂ ਆਪਣੇ ਵਲੌਗ the and. ਜੇ ਵਲੌਗ ਚੰਗਾ ਲੱਗੇ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਿੰਨਾ ਵੀ ਹੋ ਸਕੇ ਸਪੋਰਟ ਕਰੋ। ਇਹ ਵਲੌਗ ਦੀ ਸ਼ੁਰੂਆਤ ਹੈ ਤੇ ਪਲੀਜ਼ ਅਸੀਂ ਤੁਹਾਨੂੰ ਬਹੁਤ ਵਧੀਆ ਵਧੀਆ ਮੈਰਿਜਸ ਵਗੈਰਾ ਆਉਣ ਲੱਗੀਆਂ ਵਾ, ਬਹੁਤ ਵਧੀਆ ਵਧੀਆ ਵਲੌਗਸ ਤੁਹਾਡੇ ਲਈ ਲੈ ਕੇ ਆਵਾਂਗੇ। ਧੰਨਵਾਦ ਜੀ।